ਭਾਜੀ, ਪਤਾ ਹੈਗਾ ਕਿ ਮੈਂ ਮਤਲਬ ਉਹ ਇੱਥੇ ਨਹੀਂ ਹੈਗਾ ਕੋਈ ਵੀ, ਉਹ ਨਹੀਂ ਇੱਥੇ ਹੈਗਾ।
ਸਰ ਸਾਹਿਬ, ਕੀ ਨਾਂ ਤੁਹਾਡਾ ਜੀ?
ਸਰਦਾਰ ਨਿੰਦਰ ਸਿੰਘ ਜੀ।
ਪਿੰਡ?
ਗਹਿਰੀ ਮੰਡੀ।
ਹਾਂਜੀ ਸਰ, ਅੱਜ ਜਿਹੜਾ ਤੁਸੀਂ ਰੇਹੜੀਆਂ ਵਾਲੇ ਵੀਰਾਂ ਨੇ ਇਕੱਠ ਕੀਤਾ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਚਾਹੁੰਦੇ ਹਾਂ ਵੀ ਗਰੀਬ ਆਦਮੀ ਹੈ ਜੀ, ਬਜ਼ੁਰਗ ਅਸੀਂ ਹੈਗੇ ਆ, ਬਹੁਤ ਅਸੀਂ ਜਾਨ ਸਾਡੀ ਤੰਗ, ਇੱਥੇ ਕਮਾਈ ਕਰਨ ਆਉਂਦੇ ਆ, ਉਹ ਵੀ ਡਕਾਈਆਂ ਅਸੀਂ ਰੇਹੜੀਆਂ, ਕੀ ਕਰੀਏ? ਰੇਹੜੀਆਂ ਜਿਹੜੀਆਂ ਫੜਦੇ ਬੌਂਡ ਕਰੀ ਜਾਂਦੇ।
ਤੁਹਾਡੇ ਪਿੰਡ ਗਹਿਰੀ ਮੰਡੀ ਦੀ ਗੱਡੀ ਦਾ ਕਿਸੇ ਦਾ ਕੋਈ ਚਲਾਨ ਹੋਇਆ ਜੀ?
ਹਾਂਜੀ, ਹੋਇਆ ਜੀ।
ਤੁਸੀਂ ਕੀ ਮੰਗ ਕਰਦੇ ਜੀ ਸਰਕਾਰਾਂ ਕੋਲ?
ਅਸੀਂ ਮੰਗ ਕਰਦੇ ਹਾਂ ਵੀ ਜਿੱਦਾਂ ਅੱਗੇ ਚੱਲਣ ਦਾ ਜੀ ਉੱਦਾਂ ਚਲਾਉਣ, ਚੱਲੀਏ ਖੁੱਲ੍ਹੇ ਡੁੱਲੇ ਹੋ ਕੇ ਅੱਗੇ ਚੱਲਦੇ ਹਾਂ। ਚਲੋ 10 20 ਚਲੋ ਕੋਈ ਖੜਦਾ ਹੀ ਘਰ ਤੇ ਹੁਣ ਤੇ ਐਵੇਂ ਬਹਿ ਲੋ ਜਾਨ ਤੰਗ ਬਹੁਤ ਜ਼ਿਆਦਾ ਹੋਈ ਗਰੀਬ ਬੰਦੇ।
ਸਰਦਾਰ ਸਾਹਿਬ, ਕੀ ਨਾਂ ਤੁਹਾਡਾ ਜੀ?
ਸਰਜੀਤ ਸਿੰਘ ਜੀ।
ਸਰਦਾਰ ਸੁਰਜੀਤ ਸਿੰਘ ਜੀ, ਅੱਜ ਪਿੰਡ ਗਹਿਰੀ ਮੰਡੀ ਵਿਖੇ ਜੋ ਰੇਹੜੀ ਵਾਲੇ ਵੀਰਾਂ ਨੇ ਇਕੱਠ ਕੀਤਾ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਉਹਦੇ ਸੰਬੰਧ ਵਿੱਚ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਵੀ ਇਹ ਗਰੀਬ ਜਨਤਾ ਨੂੰ ਨਾ ਤੰਗ ਕੀਤਾ ਜਾਵੇ। ਚਲਾਨ ਬਹੁਤ ਜ਼ਿਆਦਾ ਮੋਟੇ ਕੱਟੇ ਜਾ ਰਹੇ ਜੀ। ਗਰੀਬ ਜਨਤਾ ਆਪਣੇ 400-500 ਰੁਪਈਆ ਕਮਾ ਕੇ ਖੜਦੇ ਆ। ਹੁਣ 10-12 ਦਿਨ ਤੋਂ, 15 ਦਿਨ ਤੋਂ ਬਹੁਤ ਜ਼ਿਆਦਾ ਮੁਸੀਬਤ 'ਚ ਫਸੇ ਆ ਜੀ। ਇਹਨਾਂ ਵੱਲ ਕੋਈ ਧਿਆਨ ਦਿੱਤਾ ਜਾਵੇ। ਜੋ ਆਪਣੇ ਹਲਕੇ ਦੇ ਹਰਭਜਨ ਸਿੰਘ ਕੈਬਨਿਟ ਮੰਤਰੀ, ਜੰਡਿਆਲਾ ਗੁਰੂ ਹਲਕੇ ਦੇ ਸਰਦਾਰ ਹਰਭਜਨ ਸਿੰਘ ਈਟੀਓ ਕੈਬਨਿਟ ਮੰਤਰੀ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਵੱਲ ਗਰੀਬ ਜਨਤਾ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਜੋ ਸਾਡੇ ਸਾਥੀ ਗਏ ਸੀ, ਉਹਨਾਂ ਨੂੰ ਕਿਹਾ ਸੀ ਤੁਸੀਂ ਆਪਣੇ ਹਲਕੇ 'ਚ ਜ਼ਿਆਦਾ ਨਹੀਂ ਰੋਡ ਤੇ ਗੱਡੀਆਂ ਚੜਾਓ, ਪਿੰਡਾਂ ਦੇ ਵਿੱਚ ਛੋਟੇ ਛੋਟੇ ਕੰਮ ਜਿਹੜੇ ਆ ਉਹ ਤੁਸੀਂ ਮਤਲਬ ਕਰੋ ਜੀ।
ਤੁਸੀਂ ਸਰਕਾਰ ਕੋਲੋਂ ਕੀ ਉਮੀਦ ਕਰਦੇ ਜੀ?
ਸਰਕਾਰ ਨੂੰ ਇਹੋ ਬੇਨਤੀ ਕਰਦੇ ਜੀ, ਇਹ ਰੇਹੜੀਆਂ ਨੂੰ ਨਾ, ਰੇਹੜੀ ਵਾਲਿਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਜੋ ਆਪਣੇ ਬੱਚੇ ਪਾਲਦੇ ਹਨ।
ਤੇ ਜਿਹੜੇ ਵੀਰਾਂ ਦੇ ਚਲਾਨ ਕੱਟੇ ਆ, ਉਹਨਾਂ ਬਾਰੇ ਕੋਈ ਥੋੜ੍ਹੀ ਚਾਨਣਾ ਪਾਓ ਜੀ।
ਚਲਾਨ ਬਹੁਤ ਕੱਟੇ ਜੀ, ਉਹ ਅੱਜ 10-15 ਦਿਨ ਉਹ ਬਹੁਤ ਖੱਜਲ ਖਵਾਰੀ ਹੋਣ ਡਈ ਜੀ। ਉਹ ਗਏ ਸੀ, ਉਹਨਾਂ ਦੇ ਚਲਾਨ ਨਹੀਂ ਪਹੁੰਚੇ, ਪੈਸੇ ਲਾ ਕੇ ਇਕੱਠੇ ਕਰਕੇ ਲੈ ਕੇ ਗਏ ਸੀ। ਉਹਨਾਂ ਵੱਲ ਕੋਈ ਅਜੇ ਕੋਈ ਆਪਣੇ ਘਰ ਬੈਠੇ ਨੇ ਬਿਲਕੁਲ ਜੀ। ਹਾਂਜੀ, 10-10, 15-15 ਹਜ਼ਾਰ ਦੇ ਚਲਾਨ ਕੱਟੇ ਜੀ, ਜੋ ਇੱਕ ਕਿਸ਼ਤਾਂ ਤੇ ਲੈ ਕੇ ਪੈਸੇ, ਕਿਸੇ ਕੋਲ ਕੋਈ ਵਿਆਜੀ ਪੈਸੇ ਲੈ ਕੇ, ਆਪਣਾ ਪੈਸੇ ਲੈ ਕੇ ਕੋਰਟ ਜਾ ਰਹੇ ਨੇ, ਉੱਥੇ ਕੋਈ ਸੁਣਾਈ ਨਹੀਂ ਜੀ ਅਜੇ। ਉੱਥੇ ਕਹਿੰਦੇ ਚਲਾਨ ਅਜੇ ਪਹੁੰਚੇ ਨਹੀਂ ਜੀ। ਹਾਂਜੀ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਚਰਨਜੀਤ ਸਿੰਘ।
ਚਰਨਜੀਤ ਸਿੰਘ ਜੀ, ਜੋ ਕਿ ਆ ਪਿੰਡ ਗਹਿਰੀ ਮੰਡੀ ਵਿਖੇ ਵੀ ਰੇਹੜੀਆਂ ਦਾ ਇਕੱਠ ਕੀਤਾ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਮਹਾਰਾਜ, ਅਸੀਂ ਤੇ ਇਹੋ ਬੋਲਦੇ ਹਾਂ ਵੀ ਚਲੋ ਗਰੀਬਾਂ ਦੀ ਸੁਣਾਈ ਵੀ ਹੋਵੇ ਕਿਤੇ, ਚਲੋ ਅਸੀਂ ਤਾਂ ਰੋਟੀ ਤੋਂ ਵੀ ਤੰਗ ਹੋਏ ਹੁਣ ਪਏ ਹਾਂ।
ਠੀਕ, ਧੰਨਵਾਦ ਜੀ।